ਡੀਐਸਪੀ ਨਵਾਂਸ਼ਹਿਰ ਰਾਜ ਕੁਮਾਰ ਦੀ ਅਗਵਾਈ ਹੇਠ ਥਾਣਾ ਔੜ ਦੇ ਐਸਐਚਓ ਇੰਸਪੈਕਟਰ ਮੈਡਮ ਨਰੇਸ਼ ਕੁਮਾਰੀ ਨੇ ਪੁਲਿਸ ਥਾਣਾ ਔੜ ਦੇ ਬਤੌਰ ਐਸਐਚਓ ਵਜੋਂ ਅਹੁਦਾ ਸੰਭਾਲਿਆ ਹੈ, ਉਦੋਂ ਤੋਂ ਹੀ ਨੇ ਪਿੰਡ ਔੜ ਗੁੜੁੱਪੜ ਵਿੱਚ ਨਸ਼ਾ ਤਸਕਰੀ ਨੂੰ ਕਾਫੀ ਹੱਦ ਤੱਕ ਠੱਲ ਪਈ ਹੈ। ਐਸਐਚਓ ਔੜ ਵੱਲੋਂ ਜਿੱਥੇ ਨਸ਼ਾ ਤਸਕਰਾਂ ਖਿਲਾਫ ਮਾਮਲੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ, ਉੱਥੇ ਹੀ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਵੀ ਫਰੀਜ਼ ਕੀਤੀਆਂ ਜਾ ਰਹੀਆਂ ਹਨ। ਇਸੇ ਕੜੀ ਵਿੱਚ ਅੱਜ ਐਸਐਸਪੀ ਡਾਕਟਰ ਮਹਿਤਾਬ ਸਿੰਘ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਰਾਜ ਕੁਮਾਰ ਦੀ ਅਗਵਾਈ ਵਿੱਚ ਪਿੰਡ ਗੜੁੱਪੜ ਦੇ ਇੱਕ ਨਸ਼ਾ ਤਸਕਰ ਦੀ ਸੰਤਾਲੀ ਲੱਖ ਛੱਤੀ ਹਜ਼ਾਰ ਦੀ ਪ੍ਰਾਪਰਟੀ ਕੋਠੀ ਫਰੀਜ਼ ਕਰਨ ਦੇ ਆਰਡਰ ਚਿਪਕਾਏ ਗਏ। ਇਸ ਮੌਕੇ ਡੀਐਸਪੀ ਰਾਜ ਕੁਮਾਰ ਨੇ ਦੱਸਿਆ ਕਿ ਥਾਣਾ ਔੜ ਦੀ ਐਸਐਚਓ ਇੰਸਪੈਕਟਰ ਨਰੇਸ਼ ਕੁਮਾਰੀ ਵੱਲੋਂ ਪਿਛਲੇ ਤਿੰਨ ਮਹੀਨਿਆਂ ਵਿੱਚ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਗੈਰ ਕਾਨੂੰਨੀ ਢੰਗ ਨਾਲ ਬਣਾਈ ਗਈ ਇੱਕ ਕਰੋੜ ਤਰਵੰਜਾ ਲੱਖ ਉਣੰਜਾ ਹਜ਼ਾਰ ਇੱਕ ਸੌ ਛਿਹੱਤਰ ਰੁਪਏ ਦੀ ਪ੍ਰਾਪਰਟੀ ਚੱਲ ਅਤੇ ਅਚਲ ਫਰੀਜ਼ ਕਰਵਾਈ ਜਾ ਚੁੱਕੀ ਹੈ ਅਤੇ ਸਬ ਡਿਵੀਜ਼ਨ ਵਿੱਚ ਕੁਝ ਮਹੀਨਿਆਂ ਦੌਰਾਨ ਦੋ ਕਰੋੜ ਨੌਂ ਲੱਖ ਰੁਪਏ ਦੀਆਂ ਪ੍ਰਾਪਰਟੀਆਂ ਫਰੀਜ਼ ਕਰਵਾਈਆਂ ਜਾ ਚੁੱਕੀਆਂ ਹਨ। ਇਸ ਮੌਕੇ ਡੀਐਸਪੀ ਰਾਜ ਕੁਮਾਰ ਦੇ ਨਾਲ ਨਾਲ ਐਸਐਚਓ ਔੜ ਮੈਡਮ ਨਰੇਸ਼ ਕੁਮਾਰੀ ਨੇ ਨਸ਼ਾ ਤਸਕਰਾਂ ਨੂੰ ਤਾੜਨਾ ਕੀਤੀ ਕਿ ਜਾਂ ਤਾਂ ਉਹ ਆਪਣਾ ਕਾਰੋਬਾਰ ਬਦਲ ਲੈਣ ਤੇ ਜਾਂ ਫਿਰ ਉਹਨਾਂ ਨੂੰ ਜੇਲ੍ਹ ਪਹੁੰਚਾਉਣ ਅਤੇ ਉਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਨ ਦਾ ਸਿਲਸਿਲਾ ਨਿਰਵਿਘਨ ਚੱਲਦਾ ਰਹੇਗਾ। ਇਸ ਮੌਕੇ ਉਹਨਾਂ ਨਾਲ ਸਬ ਇੰਸਪੈਕਟਰ ਸਤਪਾਲ ਨੀਲੂ ਨਵਾਂਸ਼ਹਿਰ, ਸੁਰਿੰਦਰਪਾਲ ਅਤੇ ਪਰਮਜੀਤ ਸਿੰਘ, ਅਸ਼ੋਕ ਕਲੇਰ ਅਤੇ ਲੇਡੀ ਕਾਂਸਟੇਬਲ ਅਰਸ਼ਪ੍ਰੀਤ ਕੌਰ ਵੀ ਹਾਜ਼ਰ ਸਨ। ਔੜ ਤੋਂ ਆਰਡੀ ਰਾਮਾ ਦੀ ਰਿਪੋਰਟ।
ਪਰ ਆਏ ਤੇ ਫ੍ਰੀਜ਼ ਕਰਨ ਵਾਸਤੇ ਪ੍ਰਾਪਰਟੀ।
ਅ, ਮੁੱਖ ਅਫਸਰ ਥਾਣਾ ਔੜ ਵੱਲੋਂ ਇੰਸਪੈਕਟਰ ਨਰੇਸ਼ ਕੁਮਾਰੀ ਵੱਲੋਂ ਇਹ ਜਿਹੜੀ ਨਸ਼ਾ ਸਮਗਲਰ ਹੈਗਾ, ਇਹਨਾਂ ਦੀ ਪ੍ਰਾਪਰਟੀ ਅਟੈਚ ਕਰਾਈ ਗਈ, ਜਿਹਦਾ ਨਾਮ ਸੰਦੀਪ ਕੌਰ ਵਾਈਫ ਆਫ ਲਵਪ੍ਰੀਤ ਹੈ ਔਰ ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ। ਅੱਜ ਕੱਲ੍ਹ ਇਹ ਜੇਲ੍ਹ 'ਚ ਹੈਗੀ। ਸੋ ਇਹਦੀ ਇਹ ਪ੍ਰਾਪਰਟੀ ਜਿਹੜੀ ਕੋਠੀ ਬਣਾਈ ਗਈ ਹੈ, ਉਹ ਨਸ਼ੇ ਦੀ ਕਮਾਈ ਤੋਂ ਬਣਾਈ ਗਈ ਹੈ, ਜਿਹਦੀ ਕੁੱਲ ਕੀਮਤ ਸੰਤਾਲੀ ਲੱਖ ਛੱਤੀ ਹਜ਼ਾਰ ਰੁਪਏ ਹੈ। ਸੋ ਇਹਨੂੰ ਫਰੀਜ਼ ਕਰਨ ਦੇ ਆਰਡਰ ਜਿਹੜੇ ਹੋਏ ਹੈ ਔਰ ਅੱਜ ਅਸੀਂ ਇਹ ਫਰੀਜ਼ਿੰਗ ਜਿਹੜੇ ਆਰਡਰ ਹੈਗੇ ਆ, ਉਹ ਇਹਨਾਂ ਦੇ ਘਰ ਮੂਹਰੇ ਚਿਪਕਾਏ ਆ।
ਕੁੱਲ ਕਿੰਨੇ ਮਾਮਲੇ ਦਰਜ ਨੇ ਇਸ ਤਰ੍ਹਾਂ ਇਹਨਾਂ ਤੇ?
ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀ ਮਾਮਲਾ ਦਰਜ ਹੈ, ਲੇਕਿਨ ਇਹਦੇ ਪਰਿਵਾਰਕ ਮੈਂਬਰਾਂ ਤੇ ਸਾਰਿਆਂ ਤੇ ਮੁਕੱਦਮੇ ਦਰਜ ਹੈ। ਜਿਹੜਾ ਇਹਦਾ ਘਰ ਵਾਲਾ ਹੈ ਲਵਪ੍ਰੀਤ, ਉਹਦੇ ਤੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ। ਇਹਦੇ ਫਾਦਰ ਹੈਗੇ ਜਰਨੈਲ ਜੈਲੀ, ਉਹਨਾਂ ਦੇ ਖਿਲਾਫ ਵੀ ਬਹੁਤ ਸਾਰੇ ਮੁਕੱਦਮੇ ਦਰਜ ਹੈ। ਇਹਦੇ ਚਾਚਾ ਦੇਬੀ ਹੈ, ਉਹਦੇ ਖਿਲਾਫ ਮੁਕੱਦਮੇ ਦਰਜ ਹੈ ਔਰ ਇਹਦੀ ਮਾਤਾ ਕਮਲੇਸ਼, ਜਿਹੜੀ ਅੱਜ ਕੱਲ ਮਫਰੂਰ ਚੱਲ ਰਹੀ ਹੈ, ਉਹਦੇ ਖਿਲਾਫ ਵੀ ਮੁਕੱਦਮੇ ਦਰਜ ਹੈ। ਸੋ ਸਾਰਾ ਇਹ ਪਰਿਵਾਰ ਜਿਹੜਾ ਹੈਗਾ ਇਸ ਕੰਮ ਵਿੱਚ ਮੁਲੱਵਸ ਹੈਗਾ।
ਸਰ, ਜਿਹੜੇ ਕਿ ਫਰਦ ਹੋ ਗਿਆ, ਇੰਦਰਾਜ ਹੋ ਗਿਆ, ਨਾਮ ਦਰਜ ਹੋ ਜਾਂਦਾ ਨੇ ਤੇ ਰੈੱਡ ਐਂਟਰੀ ਹੁੰਦੀ ਕਿ ਨਹੀਂ ਹੁੰਦੀ?
ਅ, ਬਿਲਕੁਲ, ਹੁਣ ਜਿਹੜਾ ਫ੍ਰੀਜ਼ਿੰਗ ਆਰਡਰ ਹੋਣ ਤੋਂ ਬਾਅਦ ਇਹਨਾਂ ਦੇ ਰੈਵਨਿਊ ਰਿਕਾਰਡ ਦੇ ਵਿੱਚ ਇੰਦਰਾਜ ਹੋ ਜਾਏਗਾ ਔਰ ਇਹ ਕਿਸ ਇਸ ਪ੍ਰਾਪਰਟੀ ਨੂੰ ਨਾ ਵੇਚ ਸਕਣਗੇ, ਨਾ ਹੀ ਕੋਈ ਇਹਨੂੰ ਅੱਗੇ ਡਿਸਪੋਜ਼ ਆਫ ਹੋਰ ਕਿਸੇ ਤਰ੍ਹਾਂ ਕਰ ਸਕਦਾ।
ਸਰ, ਜ਼ਿਆਦਾਤਰ ਇਹ ਜਿਹੜੇ ਪ੍ਰਾਪਰਟੀ ਅੱਜ ਕੱਲ੍ਹ ਖਰੀਦਦੇ ਆ, ਉਹੀ ਖਰੀਦਦੇ ਜਿਨ੍ਹਾਂ ਦੀ ਕੋਈ ਫਰਦ ਨਹੀਂ ਹੁੰਦੀ, ਜਾਂ ਕਿਸੇ ਰਿਸ਼ਤੇਦਾਰ ਜਾਂ ਕਿਸੇ ਆਂਢ ਗੁਆਂਢ ਜਾਂ ਕਿਤੇ ਹੋਰ ਸੱਜਣ ਮਿੱਤਰ ਦੇ ਨਾਂ ਤੇ ਜਾਂ ਗੱਡੀਆਂ, ਇਹ ਉਸੇ ਖਰੀਦਦੇ, ਉਹਨਾਂ ਤੇ ਕੀ ਕਾਰਵਾਈ ਹੋਊਗੀ ਜੀ?
ਜੀ। ਅ, ਅਗਰ ਕੋਈ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੀ ਕਮਾਈ ਦੁਆਰਾ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਇਹਨਾਂ ਨੇ ਪ੍ਰਾਪਰਟੀ ਕਮਾਈ ਹੈ ਔਰ ਉਸ ਰਿਸ਼ਤੇਦਾਰ ਦੇ ਕੋਲ ਆਪਣੀ ਕੋਈ ਕਮਾਈ ਦਾ ਸਾਧਨ ਨਹੀਂ, then ਅਸੀਂ ਉਸ ਚੀਜ਼ ਨੂੰ ਵੀ ਫ੍ਰੀਜ਼ ਕਰਾ ਸਕਦੇ ਹਾਂ। ਤੁਸੀਂ ਪਿਛਲੇ ਟਾਈਮ 'ਚ ਦੇਖਿਆ ਹੋਣਾ ਹੈ, ਐਸਐਚਓ ਔੜ ਵੱਲੋਂ ਹੀ ਜਿਹੜੇ ਹੈਗੇ ਆ ਕੁਝ ਪ੍ਰਾਪਰਟੀ ਫ੍ਰੀਜ਼ ਕਰਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ ਵੀ ਜਿਹੜੇ ਹੈਗੇ ਉਹ ਫ੍ਰੀਜ਼ ਕਰਾਏ ਗਏ। ਸੋ ਡੀਟੀਓ ਦੇ ਵੀ ਅੰਦਰਾਜ ਹੋ ਜਾਂਦਾ, ਉਹ ਵਹੀਕਲ ਦੀ ਡਿਸਪੋਜ਼ਲ ਵੀ ਨਹੀਂ ਕਰ ਸਕਦੇ।
ਸਰ, ਕਈ ਵੇਲੇ ਪਤਾ ਹੈ ਗੱਲ ਚੱਲਦੀ ਹੈ ਵੀ ਸਾਹਮਣੇ ਇਹਨਾਂ ਦਾ ਕੋਈ ਪ੍ਰੂਫ ਨਹੀਂ ਸਾਹਮਣੇ ਆਉਂਦਾ, ਜਿੱਦਾਂ ਕਈ ਵੇਲੇ ਨਹੀਂ ਪ੍ਰਾਪਰਟੀਆਂ ਲੈ ਕੇ ਜਾਂ ਇਹਨਾਂ ਦੇ ਕੋਈ ਅਹ, ਬੇਟੇ ਦੇ ਜਾਂ ਨੂੰਹ ਦੇ ਨਾਂ ਤੇ ਜਾਂ ਮੀਟਰ ਵਗੈਰਾ ਲੱਗੇ ਤੇ ਉਸ ਤੋਂ ਵੀ ਕੋਈ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਬਿਲਕੁਲ, ਉਹਦੀ ਵੀ ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਉਸ ਚੀਜ਼ ਨੂੰ ਫ੍ਰੀਜ਼ ਕਰਾਇਆ ਜਾਂਦਾ। ਤਾਂ ਮੈਂ ਇੱਥੇ ਨਾਲ ਦੀ ਨਾਲ ਦੱਸਣਾ ਚਾਹੂੰਗਾ, ਹੁਣ ਤੱਕ ਐਸਐਚਓ ਔੜ ਵੱਲੋਂ ਤਿੰਨ ਪ੍ਰਾਪਰਟੀਆਂ ਪਿਛਲੇ ਤਿੰਨ ਮਹੀਨੇ ਮਹੀਨੇ ਦੇ ਵਿੱਚ ਹੀ ਫ੍ਰੀਜ਼ ਕਰਾਈਆਂ ਗਈਆਂ ਔਰ ਪੂਰੀ ਸਬ ਡਿਵੀਜ਼ਨ ਦੇ ਵਿੱਚ ਹੁਣ ਤੱਕ ਪੰਜ ਪ੍ਰਾਪਰਟੀਆਂ ਫ੍ਰੀਜ਼ ਕਰਾਈਆਂ ਗਈਆਂ, ਜਿਨ੍ਹਾਂ ਦੀ ਕੁੱਲ ਕੀਮਤ ਜਿਹੜੀ ਹੈ ਦੋ ਕਰੋੜ ਨੌਂ ਲੱਖ ਰੁਪਏ ਬਣਦੀ ਹੈ।
ਸੁਨੇਹਾ ਕੀ ਹੈ?
ਸੋ ਦੋ ਕਰੋੜ ਨੌਂ ਲੱਖ ਰੁਪਏ ਦੀ ਜਿਹੜੇ ਹੈਗੀ ਆ ਪ੍ਰਾਪਰਟੀ ਪਿਛਲੇ ਤਿੰਨ ਚਾਰ ਮਹੀਨੇ ਦੇ ਵਿੱਚ ਨਵਾਂਸ਼ਹਿਰ ਸਬ ਡਿਵੀਜ਼ਨ 'ਚ ਫ੍ਰੀਜ਼ ਕੀਤੀ ਗਈ ਹੈ।
ਨਸ਼ੇੜੀ ਨੂੰ ਸੁਨੇਹਾ ਕੀ, ਨਸ਼ਾ ਵੇਚਣ ਵਾਲੇ ਨੂੰ?
ਅ, ਨਸ਼ੇ ਵੇਚਣ ਵਾਲਿਆਂ ਨੂੰ ਬੜਾ ਸਪਸ਼ਟ ਸੁਨੇਹਾ ਹੈ, ਜਿੱਥੇ ਅਸੀਂ ਉਹਨਾਂ ਨੂੰ ਨਸ਼ਾ ਵੇਚਣ ਤੋਂ ਸਖਤ ਕਾਰਵਾਈ ਕਰਾਂਗੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਜੇਲ੍ਹ ਭੇਜਾਂਗੇ, ਉੱਥੇ ਉਹਨਾਂ ਦੁਆਰਾ ਇਸ ਕਮਾਈ ਤੋਂ ਬਣਾਈ ਹੋਈ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਾਂਗੇ, ਜਿਹੜੀ ਉਹਨਾਂ ਦੇ ਕਿਸੇ ਕੰਮ ਆਉਣ ਵਾਲੀ ਨਹੀਂ ਹੈ। ਇਸ ਕਰਕੇ ਉਹਨਾਂ ਨੂੰ ਨਸ਼ੇ ਵੇਚਣ ਦਾ ਧੰਦਾ ਛੱਡ ਕੇ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ।
ਕਿਉਂਕਿ ਮੀਡੀਆ ਨੇ ਕਾਫੀ ਸਮੇਂ ਤੋਂ ਨਸ਼ੇ ਦੇ ਉੱਪਰ ਜਿਹੜਾ ਹੈ ਕਿ ਆਵਾਜ਼ ਚੱਕੀ ਹੋਈ ਸੀ, ਪਰ ਤੁਹਾਡੇ ਆਉਣ ਦੇ ਨਾਲ ਆਹ ਜਿਹੜਾ ਕੇਸ ਹੋਇਆ ਹੈ, ਲੋਕਾਂ ਨੂੰ ਕੁਝ ਸਮਝ ਆਇਆ ਹੈ ਜੀ। ਅਸੀਂ ਧੰਨਵਾਦ ਤੁਹਾਡਾ ਵੀ ਕਰਦੇ ਹਾਂ। ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਦੱਸੋ।
ਸਭ ਤੋਂ ਪਹਿਲਾਂ ਤਾਂ ਸ਼ੁਕਰੀਆ। ਅ, ਜਿਹੜਾ ਪਿਛਲੇ ਇੱਕ ਸਾਲ ਤੋਂ ਮਾਨਯੋਗ ਐਸਐਸਪੀ ਸਾਹਿਬ ਸਾਡੇ ਡਾਕਟਰ ਮਹਿਤਾਬ ਸਿੰਘ ਆਈਪੀਐਸ ਔਰ ਸਾਡੇ ਡੀਐਸਪੀ ਸਾਹਿਬ ਅ, ਸ਼੍ਰੀ ਰਾਜ ਕੁਮਾਰ ਬਜਾਜ ਜੀ, ਇਹਨਾਂ ਵੱਲੋਂ ਜਿਹੜਾ ਲਗਾਤਾਰ ਸਾਡੀ ਜੁਆਇੰਟਲੀ ਇਸ ਚੀਜ਼ ਦੇ ਉੱਤੇ ਇੱਕ ਪ੍ਰਾਇਓਰਟੀ ਦੇ ਹਿਸਾਬ ਨਾਲ ਐਫਰਟ ਕੀਤਾ ਜਾ ਰਿਹਾ ਅ, ਕਿ ਜਿੰਨੇ ਵੀ ਨਸ਼ਾ ਸਮਗਲਰ ਨੇ, ਅਗਰ ਬਾਰ-ਬਾਰ ਉਹਨਾਂ ਨੂੰ ਦੱਸਣ ਤੋਂ ਬਾਅਦ ਵੀ, ਉਹਨਾਂ ਨੂੰ ਇਹ ਸੁਨੇਹਾ ਦੇਣ ਤੋਂ ਬਾਅਦ ਵੀ ਉਹ ਆਪਣੇ ਇਸ ਕੰਮਾਂ ਤੋਂ ਬਾਜ਼ ਨਹੀਂ ਆ ਰਹੇ, ਤਾਂ ਉਹਨਾਂ ਤੇ ਅਸੀਂ ਜਿਹੜਾ ਹੈਗਾ ਲਗਾਤਾਰ ਰਜਿਸਟ੍ਰੇਸ਼ਨ ਕਰ ਰਹੇ ਹਾਂ। ਕਿਉਂਕਿ ਤੁਸੀਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਔੜ ਗੜਾਪੜ ਕਾਫੀ ਬਦਨਾਮ ਰਿਹਾ ਹੈ ਪਿਛਲੇ ਸਮੇਂ ਤੋਂ, ਉਹਦੇ 'ਚ ਇਹ ਲਗਾਤਾਰ ਐਫਰਟ ਕਰਦੇ ਹਾਂ। ਅਸੀਂ ਰਜਿਸਟ੍ਰੇਸ਼ਨਸ ਵੀ ਕੀਤੀਆਂ ਨੇ ਤੇ ਇੱਥੇ ਜਿਹੜੇ ਐਡਿਕਸ਼ਨ ਦੇ ਵਿੱਚ ਸੀਗੇ ਬਹੁਤ ਸਾਰੇ ਨੌਜਵਾਨ ਆਪਣੇ ਆਲੇ ਦੁਆਲੇ ਪਿੰਡਾਂ ਦੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਤੇ ਸਭ ਤੋਂ ਵੱਡੀ ਜਿਹੜੀ ਅਸੀਂ ਇਸ ਚੀਜ਼ ਦੇ ਵਿੱਚ ਇੱਕ ਜਿਹੜੀ ਅ, ਅਹਿਮ ਭੂਮਿਕਾ ਹੈਗੀ ਆ, ਉਹ ਇਹ ਵੀ ਹੈ ਕਿ ਪ੍ਰਾਪਰਟੀਆਂ ਅਸੀਂ ਇਹਨਾਂ ਦੀਆਂ ਤਸਦੀਕ ਕਰਕੇ, ਵੈਰੀਫਾਈ ਕਰਕੇ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫਰੀਜ਼ ਕੀਤਾ, ਅਟੈਚ ਕਰਾ।
ਆਉਣ ਵਾਲੇ ਸਮੇਂ ਵਿੱਚ ਵੀ ਅਜਿਹਾ ਦੇਖਿਆ ਜਾਏਗਾ?
ਬਿਲਕੁਲ ਜੀ, ਇਹ ਲਗਾਤਾਰ ਚੱਲੇਗੀ ਮੁਹਿੰਮ ਜਦੋਂ ਤੱਕ, ਅ, ਜੇ ਮੈਂ ਹੁਣ ਸ਼ੁੱਧ ਪੰਜਾਬੀ ਚ ਕਹਾਂ, ਜਦ ਤੱਕ ਵਿਨਾਸ਼ ਨਹੀਂ ਹੁੰਦਾ, ਸਰਵਨਾਸ਼ ਨਹੀਂ ਹੁੰਦਾ, ਤਦ ਬਿਲਕੁਲ ਚੱਲੇਗਾ।
ਤਦ ਤੱਕ ਸਰਵਨਾਸ਼ ਨਹੀਂ ਹੁੰਦਾ, ਤਦ ਤੱਕ ਤੁਸੀਂ ਵਿਨਾਸ਼ ਕਰਦੇ ਰਹੋਗੇ।
ਬਿਲਕੁਲ।
ਠੀਕ ਹੈ, ਸ਼ੁਕਰੀਆ
ਕਿ ਕਿਸੇ ਬੰਦੇ ਦੇ ਖਿਲਾਫ ਕਮਰਸ਼ੀਅਲ ਕੁਆਂਟੀਟੀ ਦਾ ਮੁਕੱਦਮਾ ਦਰਜ ਹੈ ਔਰ ਫਿਰ ਉਹ ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦਾ ਕਿ ਇਹ ਪ੍ਰਾਪਰਟੀ ਬਣੀ ਕਿਵੇਂ।
ਜੀ। ਅੱਛਾ,
ਅਗਰ ਇਹ ਪ੍ਰਾਪਰਟੀ ਸਾਬਤ ਹੋ ਜਾਂਦਾ ਕਿ ਉਸ ਬੰਦੇ ਕੋਲ ਕੋਈ ਹੋਰ ਕਮਾਈ ਦਾ ਸਾਧਨ ਨਹੀਂ ਹੈ, ਇਹ ਨਸ਼ੇ ਵੇਚ ਕੇ ਜਿਹੜੀ ਪ੍ਰਾਪਰਟੀ ਕਮਾਈ ਗਈ ਹੈ, ਉਹ ਚਾਹੇ ਉਸ ਬੰਦੇ ਦੇ ਨਾਂ ਹੋਏ, ਚਾਹੇ ਉਹਦੇ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਹੋਏ, ਉਸ ਪ੍ਰਾਪਰਟੀ ਨੂੰ ਐਸਐਚਓ ਨੂੰ ਪਾਵਰ ਹੈ, ਉਹਨੂੰ ਫ੍ਰੀਜ਼ ਕਰਵਾ ਦਿੰਦਾ ਹੈ। ਫ੍ਰੀਜ਼ ਦਾ ਮਤਲਬ ਅਟੈਚ ਹੋ ਜਾਂਦੀ ਹੈ ਪ੍ਰਾਪਰਟੀ ਸਰਕਾਰ ਦੇ ਨਾਲ।
ਅਟੈਚ ਹੋ ਜਾਂਦੀ ਸਰਕਾਰ।
ਔਰ ਇਹ ਜਿਹੜੀ ਹੈਗੀ ਆ ਆਰਡਰ ਜਿਹੜਾ ਐਸਐਚਓ ਪਾਸ ਕਰਨ ਤੋਂ ਬਾਅਦ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਦਾ, ਜਿਹੜੀ ਇਸ ਚੀਜ਼ ਦੀ ਦੋਸ਼ੀ ਨੂੰ ਮੌਕਾ ਦੇਣ ਤੋਂ ਬਾਅਦ ਉਸ ਆਰਡਰ ਨੂੰ ਤੀਹ ਦਿਨ ਦੇ ਵਿੱਚ ਵਿੱਚ ਕਨਫਰਮ ਕਰਦਾ ਕਿ ਹਾਂ, ਇਹ ਆਰਡਰ ਸਹੀ ਪਾਸ ਕੀਤਾ ਗਿਆ। ਸੋ ਇਸ ਪ੍ਰਾਪਰਟੀ ਦੇ ਆਰਡਰ ਜਿਹੜੇ ਹੈਗੇ ਐਸਐਚਓ ਨੇ ਪਾਸ ਕੀਤੇ ਸੀ, ਉਹ ਕੰਪੀਟੈਂਟ ਅਥਾਰਟੀ ਵੱਲੋਂ ਕਨਫਰਮ ਹੋ ਗਏ। ਹੁਣ ਇਹਨਾਂ ਦਾ ਅੰਦਰਾਜ ਜਿਹੜਾ ਰੈਵਨਿਊ ਰਿਕਾਰਡ 'ਚ ਹੋ ਜਾਏਗਾ। ਇਹ ਪ੍ਰਾਪਰਟੀ ਨੂੰ ਕਿਸੇ ਤਰ੍ਹਾਂ ਵੀ ਡਿਸਪੋਜ਼ ਆਫ ਨਹੀਂ ਕਰ ਸਕਦੇ ਔਰ ਫਰਦਰ ਜਿਹੜੀ ਕਾਰਵਾਈ ਕਰਕੇ ਇਹਦੀ ਫੋਰਫੀਚਰ ਦੀ ਕਾਰਵਾਈ ਹੋਏਗੀ, then ਜਿਹੜੀ ਹੈਗੀ ਆ ਸਰਕਾਰ ਇਸ ਪ੍ਰਾਪਰਟੀ ਨੂੰ ਆਪਣੇ ਕਬਜ਼ੇ 'ਚ ਲੈ ਲਏਗੀ।
ਤੇ ਮਤਲਬ ਹੈ ਕਿ ਇਹਦੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਜਦੋਂ ਕਬਜ਼ੇ ਵਿੱਚ ਲੈ ਲੈਂਦੇ ਆ, ਕੀ ਇਹਦੀ ਕੋਈ ਨਿਲਾਮੀ ਹੁੰਦੀ ਆ ਜਾਂ ਕੀ ਹੁੰਦਾ ਆ?
ਬਿਲਕੁਲ, ਫਸਟ ਸਟੇਜ ਹੈਗੀ ਜਿਹੜੀ ਫਰੀਜ਼ਿੰਗ ਆਰਡਰ ਹੁੰਦੇ ਆ, ਉਹਦੇ ਵਿੱਚ ਅਟੈਚ ਹੋ ਗਈ ਪ੍ਰਾਪਰਟੀ, ਹੁਣ ਇਹ ਡਿਸਪੋਜ਼ ਆਫ ਸੇਲ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ। Then ਇਹਨਾਂ ਤੋਂ ਫੇਰ ਪ੍ਰੋਸੀਡਿੰਗ ਚੱਲਣਗੀਆਂ ਔਰ ਜਦੋਂ ਇਹ ਆਰਡਰ ਪਾਸ ਹੋ ਜਾਣਗੇ ਫੋਰਫੀਚਰ ਦੇ, ਫਿਰ ਜਿਹੜੀ ਸਰਕਾਰ ਆਪਣੇ ਕਬਜ਼ੇ 'ਚ ਲੈ ਲਏਗੀ। ਉਹ ਨਿਲਾਮੀ ਉਹ ਤੋਂ ਬਾਅਦ ਕਰਦੀ ਹੈ, ਕੰਪੀਟੈਂਟ ਅਥਾਰਟੀ ਜਿਹੜੀ ਉਸ ਚੀਜ਼ ਨੂੰ ਅੱਗੇ ਪਰਸਿਊ ਕਰਦੀ ਹੈ, ਫਿਰ ਨਿਲਾਮੀ ਕਰੇ ਜਾਂ ਉਹਨੂੰ ਆਪਣੇ ਢੰਗ ਨਾਲ ਕਿਸੇ ਹੋਰ ਨਾਲ ਯੂਜ਼ ਕਰੇ, ਫਿਰ ਉਹਨਾਂ ਦੇ ਕਬਜ਼ੇ 'ਚ ਚਲੇ ਜਾਂਦੇ।
ਮਤਲਬ ਇਹ ਉਹਨਾਂ ਦੀ ਨਹੀਂ ਰਹਿੰਦੀ। ਹਾਂਜੀ, ਇਸੇ ਲਈ ਇਹ ਸਵਾਲ ਪੁੱਛੇ ਕਿਉਂ ਕਈਆਂ ਦੇ ਸਵਾਲ ਸੀ ਕਿ ਸਾਨੂੰ ਸਿੱਧੀ ਭਾਸ਼ਾ ਵਿੱਚ ਸਮਝ ਨਹੀਂ ਆਉਂਦੀ ਸੀ ਕਿਆ ਹੋ ਜਾਂਦਾ।
ਬਿਲਕੁਲ ਨਹੀਂ, ਬਿਲਕੁਲ ਤੁਹਾਡਾ ਵਾਜਿਬ ਸਵਾਲ ਹੈ ਔਰ ਮੈਂ ਸਮਝਦਾ ਇਹਦੇ ਨਾਲ ਕਲੀਅਰ ਹੋ ਗਿਆ।
ਠੀਕ ਹੈ ਜੀ, ਸ਼ੁਕਰੀਆ, ਬਹੁਤ ਧੰਨਵਾਦ ਹੈਗਾ, ਕਿਉਂਕਿ ਮੀਡੀਆ ਨੇ ਕਾਫੀ ਸਮੇਂ ਤੋਂ ਨਸ਼ਿਆਂ ਦੇ ਉੱਪਰ ਜਿਹੜਾ ਹੈ ਕਿ ਆਵਾਜ਼ ਚੱਕੀ ਹੋਈ ਸੀ, ਪਰ ਤੁਹਾਡੇ ਆਉਣ ਦੇ ਨਾਲ ਆ ਜਿਹੜਾ ਕੇਸ ਹੋਇਆ ਹੈ, ਲੋਕਾਂ ਨੂੰ ਕੁਝ ਸਮਝ ਆ ਜਾਏਗੀ। ਅਸੀਂ ਧੰਨਵਾਦ ਤੁਹਾਡਾ ਵੀ ਕਰਦੇ ਹਾਂ। ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਦੱਸੋ।
ਸਭ ਤੋਂ ਪਹਿਲਾਂ ਤਾਂ ਸ਼ੁਕਰੀਆ। ਅ, ਜਿਹੜਾ ਪਿਛਲੇ ਇੱਕ ਸਾਲ ਤੋਂ ਮਾਨਯੋਗ ਐਸਐਸਪੀ ਸਾਹਿਬ ਸਾਡੇ ਡਾਕਟਰ ਮਹਿਤਾਬ ਸਿੰਘ ਆਈਪੀਐਸ ਔਰ ਸਾਡੇ ਡੀਐਸਪੀ ਸਾਹਿਬ ਅ, ਸ਼੍ਰੀ ਰਾਜ ਕੁਮਾਰ ਬਜਾਜ ਜੀ, ਇਹਨਾਂ ਵੱਲੋਂ ਜਿਹੜਾ ਲਗਾਤਾਰ ਸਾਡੀ ਜੁਆਇੰਟਲੀ ਇਸ ਚੀਜ਼ ਦੇ ਉੱਤੇ ਇੱਕ ਪ੍ਰਾਇਓਰਟੀ ਦੇ ਹਿਸਾਬ ਨਾਲ ਐਫਰਟ ਕੀਤਾ ਜਾ ਰਿਹਾ ਅ, ਕਿ ਜਿੰਨੇ ਵੀ ਨਸ਼ਾ ਸਮਗਲਰ ਨੇ, ਅਗਰ ਬਾਰ-ਬਾਰ ਉਹਨਾਂ ਨੂੰ ਦੱਸਣ ਤੋਂ ਬਾਅਦ ਵੀ, ਉਹਨਾਂ ਨੂੰ ਇਹ ਸੁਨੇਹਾ ਦੇਣ ਤੋਂ ਬਾਅਦ ਵੀ ਉਹ ਆਪਣੇ ਇਸ ਕੰਮਾਂ ਤੋਂ ਬਾਜ਼ ਨਹੀਂ ਆ ਰਹੇ, ਤਾਂ ਉਹਨਾਂ ਤੇ ਅਸੀਂ ਜਿਹੜਾ ਹੈਗਾ ਲਗਾਤਾਰ ਰਜਿਸਟ੍ਰੇਸ਼ਨ ਕਰ ਰਹੇ ਹਾਂ, ਕਿਉਂਕਿ ਤੁਸੀਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਔੜ ਗੜਾਪੜ ਕਾਫੀ ਬਦਨਾਮ ਰਿਹਾ ਹੈ ਪਿਛਲੇ ਸਮੇਂ ਤੋਂ। ਉਹਦੇ 'ਚ ਇਹ ਲਗਾਤਾਰ ਐਫਰਟ ਕਰਦੇ ਹਾਂ, ਅਸੀਂ ਰਜਿਸਟ੍ਰੇਸ਼ਨਸ ਵੀ ਕੀਤੀਆਂ ਨੇ ਤੇ ਇੱਥੇ ਜਿਹੜੇ ਐਡਿਕਸ਼ਨ ਦੇ ਵਿੱਚ ਸੀਗੇ ਬਹੁਤ ਸਾਰੇ ਨੌਜਵਾਨ ਆਪਣੇ ਆਲੇ ਦੁਆਲੇ ਪਿੰਡਾਂ ਦੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਤੇ ਸਭ ਤੋਂ ਵੱਡੀ ਜਿਹੜੀ ਅਸੀਂ ਇਸ ਚੀਜ਼ ਦੇ ਵਿੱਚ ਇੱਕ ਜਿਹੜੀ ਅ, ਅਹਿਮ ਭੂਮਿਕਾ ਹੈਗੀ ਆ, ਉਹ ਇਹ ਵੀ ਹੈ ਕਿ ਪ੍ਰਾਪਰਟੀਆਂ ਅਸੀਂ ਇਹਨਾਂ ਦੀਆਂ ਤਸਦੀਕ ਕਰਕੇ, ਵੈਰੀਫਾਈ ਕਰਕੇ, ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫ੍ਰੀਜ਼ ਕੀਤਾ, ਅਟੈਚ ਕਰਾ।
ਆਉਣ ਵਾਲੇ ਸਮੇਂ ਵਿੱਚ ਵੀ ਅਜਿਹਾ ਦੇਖਿਆ ਜਾਏਗਾ?
ਬਿਲਕੁਲ ਜੀ, ਇਹ ਲਗਾਤਾਰ ਚੱਲੇਗੀ ਮੁਹਿੰਮ ਜਦੋਂ ਤੱਕ, ਅ, ਜੇ ਮੈਂ ਹੁਣ ਸ਼ੁੱਧ ਪੰਜਾਬੀ ਚ ਕਹਾਂ, ਜਦ ਤੱਕ ਵਿਨਾਸ਼ ਨਹੀਂ ਹੁੰਦਾ, ਸਰਵਨਾਸ਼ ਨਹੀਂ ਹੁੰਦਾ, ਤਦ ਤੱਕ ਬਿਲਕੁਲ ਚੱਲੇਗਾ।
ਤਦ ਤੱਕ ਸਰਬਨਾਸ਼ ਨਹੀਂ ਹੁੰਦਾ, ਤਦ ਤੱਕ ਤੁਸੀਂ ਵਿਨਾਸ਼ ਕਰਦੇ ਰਹੋਗੇ।
ਬਿਲਕੁਲ।
ਠੀਕ ਹੈ, ਸ਼ੁਕਰੀਆ।
Thank.